ਦਾ ਬਹੁਤ ਬਹੁਤ ਧੰਨਵਾਦ। ਮੈਂ ਇਸ ਲਾਇਕ ਹੈ ਨਹੀਂ ਕਿ ਬਾਬਾ ਜੀ ਨੇ ਤੁਹਾਡੇ ਸਾਰਿਆਂ ਦੇ ਦਰਸ਼ਨ ਕਰਨ ਦਾ ਮੌਕਾ ਦਿੱਤਾ। ਸਭ ਤੋਂ ਪਹਿਲਾਂ ਤਾਂ ਗੁਰੂ ਸਾਹਿਬ ਦਾ ਧੰਨਵਾਦ, ਉਹਨਾਂ ਦੇ ਓਟ ਆਸਰੇ ਕਰਕੇ ਹੀ, ਉਹਨਾਂ ਦੀ ਕਿਰਪਾ ਦੇ ਨਾਲ ਹੀ ਇੱਥੋਂ ਤੱਕ ਪਹੁੰਚੇ ਹਾਂ। ਤੇ ਮੈਂ ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਸੰਗਤਾਂ ਦਾ ਬਹੁਤ ਧੰਨਵਾਦ। ਅਸੀਂ ਤੁਹਾਨੂੰ ਨਹੀਂ ਸਿਖਾ ਸਕਦੇ, ਇਹ ਗੁਰੂ ਸਾਹਿਬ ਨੇ ਹੀ ਜੋ ਜੋ ਚੀਜ਼ਾਂ ਦੱਸੀਆਂ ਨੇ ਆਪਾਂ ਨੂੰ, ਉਹ ਉਹਦੇ ਤੇ ਹੀ ਅਸੀਂ ਪਹਿਰਾ ਦੇ ਰਹੇ ਹਾਂ, ਸਿੱਖਣ ਦੀ ਕੋਸ਼ਿਸ਼ ਕਰ ਰਹੇ ਹਾਂ। ਤੇ ਮੇਰਾ ਨਾਮ ਜਸਦੇਵ ਸਿੰਘ ਹੈ ਜੀ, ਮੈਂ ਹਾਕੀ ਪਲੇਅਰ ਹਾਂ ਇੰਟਰਨੈਸ਼ਨਲ ਤੇ ਮੈਂ ਰੇਲਵੇਜ਼ ਦੇ ਵਿੱਚ ਜੌਬ ਕਰਦਾ। ਮੈਂ ਹਜੇ ਵੀ ਹਾਕੀ ਖੇਡਦਾ ਹਾਂ, ਬਚਪਨ ਤੋਂ ਹੀ ਮੈਂ ਹਾਕੀ ਖੇਡ ਰਿਹਾ ਸੀਗਾ। ਸਾਰੀ ਦੁਨੀਆ 'ਚ ਗੁਰੂ ਸਾਹਿਬ ਨੇ ਖੇਡਣ ਦਾ ਮੌਕਾ ਬਖਸ਼ਿਆ ਤੇ ਮੈਂ ਲੁਧਿਆਣੇ ਪੋਸਟਡ ਹਾਂ ਜੀ। ਤੇ ਜਿਹੜੇ ਸਿਸਟਮ ਦੀ ਗੱਲ ਕਰਨ ਭੈਣ ਜੀ ਜਸਵੀਰ ਕੌਰ ਇੱਥੇ ਆਏ ਆ, ਮੈਂ ਇਹਦੇ ਵਿੱਚ ਪਿਛਲੇ 3 ਸਾਲਾਂ ਤੋਂ ਆ। ਸਮਾਂ ਤੁਹਾਡਾ ਨਾ ਲਵਾਂ, ਕਿਉਂਕਿ ਜਿਹੜੀਆਂ ਗੱਲਾਂ ਆਪਾਂ ਨੂੰ ਬਾਬਾ ਜੀ ਨੇ ਦੱਸੀਆਂ, ਜੋ ਗੁਰੂ ਸਾਹਿਬ ਦੱਸਦੇ ਆ, ਉਹ ਜ਼ਿੰਦਗੀ ਦੇ ਵਿੱਚ ਜ਼ਿਆਦਾ ਜ਼ਰੂਰੀ ਨੇ। ਇਸੇ ਰਾਹ ਤੇ ਚੱਲਦਿਆਂ ਚੱਲਦਿਆਂ ਗੁਰੂ ਸਾਹਿਬ ਨੇ ਮਤਲਬ ਸਿਹਤ ਇੱਦਾਂ ਦੀ ਬਖਸ਼ਤੀ। ਗੁਰੂ ਸਾਹਿਬ ਕਹਿੰਦੇ ਆ, ਜੈਸਾ ਖਾਓ ਅੰਨ ਤੈਸਾ ਹੋਏ ਮਨ। ਤੇ ਹਰ ਬੰਦਾ ਗਰਾਊਂਡ ਜਾ ਰਿਹਾ ਆ, ਹਰ ਬੰਦਾ ਜਿੰਮ ਕਰ ਰਿਹਾ, ਹਰ ਬੰਦਾ ਯੋਗਾ ਕਰ ਰਿਹਾ ਆ, ਪਰ ਸਿਹਤ ਨਹੀਂ ਮਿਲ ਰਹੀ। ਸਵਾਸ ਆਪਾਂ ਨੂੰ ਪਰਮਾਤਮਾ ਨੇ ਬਖਸ਼ੇ ਆ, ਮੇਰਾ ਵੀ ਨਹੀਂ ਪਤਾ, ਜਿੰਨੇ ਬਖਸ਼ੇ ਨੇ ਉਨੇ ਆਪਾਂ ਲੈਣੇ ਨੇ, ਗੁਰੂ ਦੇ ਲੜ ਲੱਗ ਕੇ ਲਈਏ। ਪਰ ਜਿੰਨਾ ਜੋ ਜੋ ਧਰਤੀ ਦੇ ਵਿੱਚ ਪੈਸਟੀਸਾਈਡ ਪੈ ਰਿਹਾ, ਜਿੰਨਾ ਯੂਰੀਆ ਯੂਜ਼ ਹੋ ਰਿਹਾ ਆ, ਉਹਦੇ ਕਾਰਨ ਬੀਪੀ, ਸ਼ੂਗਰ, ਕੋਲੇਸਟ੍ਰੋਲ, ਬਹੁਤ ਪ੍ਰੋਬਲਮ ਸਾਡੇ ਘਰਾਂ 'ਚ ਆ ਗਈਆਂ ਨੇ। ਸਾਡੀਆਂ ਭੈਣਾਂ ਬੈਠੀਆਂ ਨੇ, ਹਾਰਮੋਨ ਚੇਂਜਿਸ ਦੀ ਬੜੀ ਵੱਡੀ ਪ੍ਰੋਬਲਮ ਚੱਲ ਰਹੀ ਹੈ, ਇਨਫਰਟੀਲਿਟੀ ਬਹੁਤ ਹੋ ਗਈ ਹੈ। ਸਾਡੀ ਸੁਸਾਇਟੀ ਦੇ ਵਿੱਚ ਸਾਡਾ ਸਮਾਜ ਇੱਦਾਂ ਵੱਲ ਨੂੰ ਜਾ ਰਿਹਾ ਕਿ 50-60 ਸਾਲਾਂ ਤੋਂ ਬਾਅਦ ਸਾਡੇ ਗੋਡਿਆਂ ਦੀ ਪ੍ਰੋਬਲਮ ਹੋਣੀ ਹੈ। ਇਹ ਜਿਹੜੀਆਂ ਪ੍ਰੋਬਲਮਸ ਨੇ, ਸਵਾਸ ਮੈਂ ਫਿਰ ਕਿਹਾ ਪਰਮਾਤਮਾ ਨੇ ਬਖਸ਼ੇ ਨੇ, ਪਰ ਸਾਡਾ ਇਹ ਮਿਸ਼ਨ ਹੈ, ਗੁਰੂ ਸਾਹਿਬ ਨੇ ਬਖਸ਼ਿਆ ਹੈ ਕਿ ਅਸੀਂ ਜਿੰਨਾ ਚਿਰ ਵੀ ਰਹੀਏ ਸਿਹਤਮੰਦ ਰਹੀਏ। ਸੋ 3 ਸਾਲਾਂ ਤੋਂ ਅਸੀਂ ਖਾਣੇ ਦੀ ਨਿਊਟ੍ਰੀਸ਼ਨ ਵੈਲਿਊ ਤੇ ਕੰਮ ਕਰ ਰਹੇ ਹਾਂ। ਜੋ ਵੀ ਆਪਾਂ ਰੋਟੀ, ਸਬਜ਼ੀ, ਦੁੱਧ, ਦਹੀਂ, ਲੱਸੀ, ਘਿਓ ਖਾ ਪੀ ਰਹੇ ਹਾਂ, ਉਹਦੇ ਚੋਂ ਸਾਨੂੰ ਕਾਰਬੋਹਾਈਡਰੇਟਸ ਮਿਲਦੇ ਨੇ, ਜਿਹੜੇ 20-30 ਸਾਲ ਪਹਿਲਾਂ ਧਰਤੀ ਉਪਜਾਊ ਜ਼ਿਆਦੀ ਸੀ, ਜਦੋਂ ਆਮ ਧਰਤੀ ਦੇ ਵਿੱਚੋਂ ਸਾਨੂੰ ਨਿਊਟ੍ਰੀਸ਼ਨ ਵੈਲਿਊ ਮਿਲਦੀ ਸੀ, ਹੁਣ ਉਹ ਨਹੀਂ ਮਿਲਦੀ, ਕਿਉਂਕਿ ਜ਼ਿਆਦਾ ਯੂਰੀਆ, ਪੈਸਟੀਸਾਈਡ ਯੂਜ਼ ਹੋ ਰਿਹਾ ਆ। ਤੇ ਬਾਡੀ ਨੂੰ ਚਾਹੀਦਾ ਕੀ ਆ? Vitamin, mineral, fibre, protein. ਉਹਦੀ ਡੈਫੀਸ਼ੀਐਂਸੀ ਕਰਕੇ ਬਾਡੀ 'ਚ ਬਹੁਤ ਪ੍ਰੋਬਲਮਸ ਆ ਰਹੀਆਂ ਨੇ। ਸਾਡਾ ਇਹ ਹੁਣ ਮਿਸ਼ਨ ਹੀ ਬਣ ਚੁੱਕਾ ਆ। ਸਾਡੀ ਲਾਈਫ ਬਹੁਤ ਵਧੀਆ ਚੱਲ ਰਹੀ ਸੀ ਆਪਦੀ ਜ਼ਿੰਦਗੀ। ਮੇਰੇ ਫਾਦਰ ਸਾਹਿਬ ਦੀ ਉਮਰ 74 ਸਾਲ ਆ, ਉਹਨਾਂ ਨੇ 27 ਕਿਲੋ ਬਾਡੀ ਦੇ ਵਿੱਚੋਂ ਫੈਟ ਰਿਡਿਊਸ ਕੀਤੀ। ਬਾਡੀ 'ਚ ਸਿਰਫ ਮਸਲ ਵੱਡਾ ਚਾਹੀਦਾ ਤੇ ਫੈਟ ਘੱਟ ਚਾਹੀਦੀ ਹੈ। ਉਹਨਾਂ ਨੇ ਬੀਪੀ, ਸ਼ੂਗਰ, ਕੋਲੇਸਟ੍ਰੋਲ, ਫੈਟੀ ਲਿਵਰ ਵਰਗੀਆਂ ਸਾਰੀਆਂ ਬਿਮਾਰੀਆਂ ਠੀਕ ਕੀਤੀਆਂ। ਮਾਤਾ ਪਿਤਾ ਦਾ ਜਦੋਂ ਰਿਜ਼ਲਟ ਆਇਆ, ਉਸ ਤੋਂ ਬਾਅਦ ਅਸੀਂ ਅਰਦਾਸ ਬੇਨਤੀ ਕਰਕੇ ਤੁਰ ਪਏ। ਭੈਣ ਜੀ ਜਸਵੀਰ ਕੌਰ ਇੱਥੇ ਨੇ, ਤੁਹਾਡੀ ਬਾਡੀ ਦਾ ਜੋ ਵਰਲਡ ਹੈਲਥ ਆਰਗੇਨਾਈਜੇਸ਼ਨ ਦੇ ਹਿਸਾਬ ਨਾਲ ਉਹ ਚੈੱਕਅਪ ਹੋਊਗਾ, ਉਹ ਬਿਲਕੁਲ ਫ੍ਰੀ ਹੋਊਗਾ। ਫਿਰੋਜ਼ਪੁਰ ਰੋਡ ਤੇ ਲੁਧਿਆਣਾ ਵੇਰਕਾ ਮਿਲਕ ਪਲਾਂਟ ਦੇ ਕੋਲ ਸਾਡਾ ਆਪਦਾ ਨਿਊਟ੍ਰੀਸ਼ਨ ਕਲੱਬ ਚੱਲ ਰਿਹਾ। ਉੱਥੇ ਮੈਂ ਵਰਕਆਊਟ ਵੀ ਕਰਵਾਉਣਾ ਆ, ਰੋਜ਼ 7 ਤੋਂ 10 ਅਸੀਂ ਉੱਥੇ ਹੁੰਦੇ ਆ। ਜਿਹੜਾ ਵੀ ਵੀਰ ਭੈਣ ਭਰਾ ਉੱਥੇ ਆਏਗਾ, ਪਹਿਲੇ ਦਿਨ ਦਾ ਡਾਈਟ ਪਲਾਨ ਉੱਥੇ ਵੀ ਟੋਟਲੀ ਫ੍ਰੀ ਹੋਏਗਾ।
ਆਪਾਂ ਜਿੰਨੇ ਵੀ ਡਾਈਟੀਸ਼ੀਅਨਸ ਕੋਲ ਜਾਂਦੇ ਹਾਂ, ਸਾਰਿਆਂ ਕੋਲ ਜਾਂਦੇ ਹਾਂ, ਜਾਣਕਾਰਾਂ ਕੋਲ, ਉਹ ਰੋਟੀ ਦੀ ਜਗ੍ਹਾ ਸਾਡੇ ਆਟੇ ਚੇਂਜ ਕਰ ਰਹੇ ਹਾਂ ਅਸੀਂ, ਕੰਗਣੀ, ਜੌਂ, ਬਾਜਰਾ, ਪੋਹਾ, ਚਿੱਲਾ, ਇਡਲੀ, ਬਹੁਤ ਕੁਛ ਅਸੀਂ ਚੇਂਜ ਕਰ ਰਹੇ ਹਾਂ YouTube ਤੋਂ ਵੇਖ ਵੇਖ ਕੇ, ਪਰ ਲੋਕ ਬਿਮਾਰ ਕਿਉਂ ਹੋ ਰਹੇ ਨੇ? ਇਸ ਦੇ ਉੱਤੇ ਕੋਈ ਗੱਲ ਨਹੀਂ ਕਰ ਰਿਹਾ। ਬੰਦਾ ਸੈਰ ਵੀ ਕਰ ਰਿਹਾ, ਬੰਦਾ ਯੋਗਾ ਵੀ ਕਰ ਰਿਹਾ, ਬੰਦਾ ਘੱਟ ਵੀ ਖਾ ਰਿਹਾ, ਪਰ ਫਿਰ ਵੀ ਪ੍ਰੋਬਲਮਾਂ ਨਹੀਂ ਜਾ ਰਹੀਆਂ ਸੁਸਾਇਟੀ ਦੇ ਵਿੱਚੋਂ। ਸੋ ਸਾਡਾ ਇਹ ਮਿਸ਼ਨ ਆ, ਜਿਹੜੀ deficiency vitamin, mineral, fibre, protein ਦੀ ਸਾਡੇ ਖਾਣੇ ਚੋਂ ਜਿਹੜੇ ਤੱਤ ਨਹੀਂ ਪੂਰੇ ਹੋ ਰਹੇ, ਉਹ ਅਸੀਂ ਆਪਦੇ ਖਾਣੇ ਦੇ ਵਿੱਚ ਪੂਰੇ ਕਰ ਸਕੀਏ। ਉਹ ਪੂਰੇ ਕਰਿਆਂ ਅਸੀਂ ਬਹੁਤ ਹੈਲਦੀ ਤੇ ਐਕਟਿਵ ਲਾਈਫ ਸਟਾਈਲ ਨੂੰ ਜੀ ਸਕਦੇ ਹਾਂ। ਤੇ ਇੱਕ ਮੈਂ ਬੇਨਤੀ ਜ਼ਰੂਰ ਕਰੂੰਗਾ ਗੁਰੂ ਸਾਹਿਬ ਦੀ ਹਾਜ਼ਰੀ 'ਚ, ਸਾਨੂੰ ਸਾਰਿਆਂ ਨੂੰ ਆਪਦੇ ਲਾਈਫ ਸਟਾਈਲ ਤੇ ਕੰਮ ਕਰਨਾ ਪੈਣਾ ਆ। 80% ਤੁਹਾਡੇ ਡਾਈਟ, ਤੁਹਾਡੀ ਜ਼ਿੰਦਗੀ ਦੇ ਵਿੱਚ ਖਾਣੇ ਦਾ ਰੋਲ ਆ। 80%। ਜਿੰਨੇ ਆਪਾਂ ਤੰਦਰੁਸਤ ਹੋਵਾਂਗੇ, ਓਨਾ ਹੀ ਵਧੀਆ ਸਾਡਾ ਸਮਾਜ ਹੋਏਗਾ, ਓਨਾ ਹੀ ਵਧੀਆ ਤਰੀਕੇ ਨਾਲ ਅਸੀਂ ਸਮਾਜ ਦੀ ਸੇਵਾ ਕਰ ਸਕਾਂਗੇ, ਗੁਰੂ ਸਾਹਿਬ ਦੇ ਦਰਸ਼ਨ ਕਰ ਸਕਾਂਗੇ, ਪਰਮਾਤਮਾ ਦਾ ਨਾਮ ਲੈ ਸਕਾਂਗੇ। ਸੋ ਆਪਦੀ ਸਿਹਤ ਦਾ ਜ਼ਰੂਰ ਧਿਆਨ ਰੱਖੋ, ਘਰ ਦੇ ਵਿੱਚ ਮਾਂ ਪਿਓ ਦਾ ਧਿਆਨ ਰੱਖੋ। ਜਿੰਨੇ ਸਾਡੇ ਮਾਂ ਪਿਓ ਤੰਦਰੁਸਤ ਹੋਣਗੇ, ਸਾਡੀ ਅਗਲੀ ਜਿਹੜੀ ਜਨਰੇਸ਼ਨ ਆ, ਉਨੀ ਵਧੀਆ ਹੋਊਗੀ, ਕਿਉਂਕਿ ਦਾਦਾ ਦਾਦੀ ਤੇ ਨਾਨਾ ਨਾਨੀ, ਜਿਹੜੇ ਹੁਣ ਦੇ ਦਾਦਾ ਦਾਦੀ ਨੇ, ਇਹ ਵਾਲੇ ਗਾਂਹ ਸਾਨੂੰ ਦਾਦੇ ਦਾਦੀ, ਨਾਨੇ ਨਾਨੀਆਂ ਨਹੀਂ ਮਿਲਣੇ। ਸੋ ਆਪਦੀ ਸਿਹਤ ਦਾ ਧਿਆਨ ਰੱਖੋ। ਭੈਣ ਜੀ ਨੇ ਉੱਥੇ ਕੈਂਪ ਲਾਇਆ ਆ, ਮੇਰਾ ਨੰਬਰ ਵੀ ਉੱਥੇ ਆ, ਅਸੀਂ ਵੀ ਇੱਥੇ ਆ। ਜਦੋਂ ਮਰਜ਼ੀ ਤੁਸੀਂ ਖਾਣੇ ਦੇ ਰਿਲੇਟਡ ਗੱਲ ਕਰ ਸਕਦੇ ਆ। ਗੁਰੂ ਸਾਹਿਬ ਤੋਂ ਮੈਂ ਡਰ ਕੇ ਕਹਿੰਦਾ ਆ, ਮੈਂ ਬਚਪਨ ਤੋਂ ਲੈ ਕੇ ਹੁਣ ਤੱਕ ਫਿਟਨੈਸ ਤੇ ਹੀ ਕੰਮ ਕਰ ਰਿਹਾ। ਮੈਂ ਹਾਕੀ ਖੇਡ ਰਿਹਾ, ਹੁਣ ਵੀ ਮੈਂ ਹਾਕੀ ਹੀ ਖੇਡ ਰਿਹਾ ਆ। ਤੇ ਨਾਲ ਖਾਣੇ ਪੀਣੇ ਦੇ ਨਾਲ ਮੇਰਾ ਸਿੱਧਾ ਸਿੱਧਾ ਮਕਸਦ ਆ, ਜੇ ਤੁਸੀਂ ਫਿੱਟ ਆ ਤੇ ਤੁਸੀਂ ਕੋਈ ਦਵਾਈਆਂ ਨਹੀਂ ਖਾਣੀਆਂ, ਤੁਹਾਡੇ ਬੀਪੀ, ਸ਼ੂਗਰ, ਕੋਲੇਸਟ੍ਰੋਲ ਨਹੀਂ ਚਾਹੀਦਾ। ਬਾਕੀ ਪਰਮਾਤਮਾ ਦੇ ਰੰਗ ਆ, ਉਹਨੇ ਸਵਾਸ ਕਿੰਨੇ ਦਿੱਤੇ ਆ। ਫਿਰ ਭਾਈ ਸਾਹਿਬ ਦਾ ਬਹੁਤ ਬਹੁਤ ਧੰਨਵਾਦ। ਅੱਜ ਥੋੜ੍ਹਾ ਜਿਹਾ ਫਸਟ ਟਾਈਮ ਆਇਆ, ਸਮੇਂ ਦੀ ਉਹ ਆ, ਫਿਰ ਭਾਈ ਸਾਹਿਬ ਕੋਲੋਂ ਸਮਾਂ ਲੈ ਕੇ, ਬਾਬਾ ਜੀ ਕੋਲੋਂ ਸਮਾਂ ਲੈ ਕੇ ਤੁਹਾਡੀਆਂ ਸੰਗਤਾਂ ਦੇ ਜ਼ਰੂਰ ਦਰਸ਼ਨ ਕਰਾਂਗੇ। ਕੋਈ ਵੀ ਗਲਤੀ ਹੋ ਗਈ ਹੋਵੇ, ਭੁੱਲ ਚੁੱਕ ਮਾਫ, ਤੁਸੀਂ ਬਖਸ਼ਣ ਯੋਗ ਹੋ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਦਾਰ।